ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਕਰ ਰਹੇ ਸੀ ਦੀਵਾਲੀ ਦੀ ਡੈਕੋਰੇਸ਼ਨ। ਤੇਗ ਤੇ ਉਸਦੇ ਚਾਚੀ ਜੀ ਦੋਵੇਂ ਜਾਣੇ ਰਲ ਕੇ ਉੱਪਰ ਲੜੀਆਂ ਸਜਾ ਰਹੇ ਸੀਗੇ। ਮੈਂ ਕਿਹਾ ਚਲੋ ਮੈਂ ਤੁਹਾਡੀ ਵੀਡੀਓ ਬਣਾਉਣੀ ਆ। ਸੋ ਤੇਗ ਸ਼ਰਾਰਤਾਂ ਵੀ ਕਰ ਰਿਹਾ ਸੀ, ਨਾਲ ਨਾਲ ਆਪਣੀ ਚਾਚੀ ਦੇ ਥੋੜੀ ਥੋੜੀ ਮਦਦ ਵੀ ਕਰ ਰਿਹਾ ਸੀ। ਸੋ ਆਹ ਦੇਖੋ ਜੀ, ਆਹ ਲੜੀਆਂ ਲਾਈਆਂ ਆਪਾਂ, ਬਹੁਤ ਵਧੀਆ ਲੱਗ ਰਿਹਾ ਸੀਗਾ। ਬੜਾ ਮਜ਼ਾ ਆਉਂਦਾ ਜਦੋਂ ਇਦਾਂ ਇਕੱਠੇ ਹੋ ਕੇ ਆਪਾਂ ਹਨਾ ਸਾਰਾ ਕੰਮ ਕਰਦੇ ਹਾਂ। ਫਿਰ ਅਸੀਂ ਬਿਲਕੁਲ ਉੱਪਰ ਚਲੇ ਗਏ ਛੱਤ ਤੇ, ਤੇ ਤੇਗ ਇੱਥੇ ਬਹੁਤ ਜ਼ਿਆਦਾ ਰੋ ਰਿਹਾ ਸੀ। ਕਹਿੰਦਾ ਮੰਮਾ ਮੈਂ ਵੀ ਤੁਹਾਡੇ ਕੋਲ ਆਉਣਾ ਏ, ਤੇ ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿਉਂਕਿ ਇੱਥੇ ਜੰਗਲਾ ਹੋਰ ਹਿਸਾਬ ਨਾਲ ਹੈ ਹਨਾ। ਤਾਂ ਮੈਂ ਉਹਨੂੰ ਕਹਿ ਰਹੀ ਸੀ ਤੇਰਾ ਤਾਂ ਪਤਾ ਨਹੀਂ, ਤੂੰ ਮੈਨੂੰ ਜ਼ਰੂਰ ਸਿੱਟੇਗਾ। ਸੋ ਮੈਂ ਇੱਥੇ ਲੜੀਆਂ ਲਗਾਈਆਂ, ਫਿਰ ਜੀ ਤੇਗ ਰੋਈ ਗਿਆ, ਪਰ ਮੈਂ ਆਪਣਾ ਧਿਆਨ ਆਪਣੇ ਕੰਮ ਤੇ ਰੱਖਿਆ ਤੇ ਫਿਰ ਮੈਂ ਇਦਾਂ ਲੜੀਆਂ ਲਾ ਰਹੀ ਸੀਗੀ। ਇਸ ਤੋਂ ਬਾਅਦ ਥੱਲੇ ਆ ਕੇ ਮੈਂ ਇਦਾਂ ਸ਼ਾਟ ਲਿਆ ਥੋੜ੍ਹਾ ਜਿਹਾ ਕਿ ਦੇਖੀਏ ਕਿੱਦਾਂ ਦਾ ਲੱਗਦਾ ਹੈ ਮਾਹੌਲ, ਪਰ ਅੱਛਾ ਲੱਗ ਰਿਹਾ ਸੀ ਬਹੁਤ, ਕਿਉਂਕਿ ਕੋਈ ਵੀ ਮਿਹਨਤ ਤੁਸੀਂ ਕਰਦੇ ਹੋ, ਮਿਹਨਤ ਤੁਹਾਡੀ ਬੋਲਦੀ ਜ਼ਰੂਰ ਹੈ। ਆਹ ਲੰਬੀਆਂ ਲੰਬੀਆਂ ਲੜੀਆਂ ਆਪਾਂ ਪਿਛਲੇ ਸਾਲ ਲਈਆਂ ਸੀ, ਸੋ ਅਸੀਂ ਸੋਚਿਆ ਇਸ ਤਰ੍ਹਾਂ ਲਾ ਦਈਏ। ਫਿਰ ਥੋੜ੍ਹੀ ਜਿਹੀ ਸ਼ਾਮ ਹੋਈ ਤਾਂ ਮੈਂ ਥੋੜ੍ਹਾ ਜਿਹਾ ਆਹ ਵੀਡੀਓ ਬਣਾਈ ਕਿ ਦਰਸ਼ਕਾਂ ਨੂੰ ਦਿਖਾਈਏ ਹੈ ਨਾ। ਅਤੇ ਲੜੀਆਂ ਆਪਾਂ ਜਗਾਤੀਆਂ ਸੀਗੀਆਂ। ਆਹ ਦੇਖੋ, ਰੌਸ਼ਨੀਆਂ ਦਾ ਇਹ ਤਿਉਹਾਰ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਇਹ ਫਾਈਨਲ ਲੁੱਕ ਸੀ ਆਪਣੇ ਘਰ ਦੀ, ਬਹੁਤ ਵਧੀਆ ਲੱਗ ਰਿਹਾ ਸੀਗਾ। ਸੋਹਣੇ ਸੋਹਣੇ ਦਰਖਤਾਂ ਦੇ ਨਾਲ ਸੋਹਣੀਆਂ ਸੋਹਣੀਆਂ ਇਹ ਰੌਸ਼ਨੀਆਂ ਬਹੁਤ ਪੋਜ਼ੀਟਿਵਿਟੀ ਦਿੰਦੇ ਆ ਇਨਸਾਨ ਨੂੰ। ਬਹੁਤ ਚੰਗਾ ਲੱਗਦਾ ਹੈ, ਬਹੁਤ ਖੁਸ਼ੀਆਂ ਜਿਹੀਆਂ ਮਹਿਸੂਸ ਹੁੰਦੀਆਂ ਮਨ ਦੇ ਵਿੱਚ ਹੈ ਨਾ। ਵਾਹਿਗੁਰੂ ਸਭ ਦੇ ਘਰ 'ਚ ਖੁਸ਼ੀਆਂ ਲਿਆਵੇ, ਇਹ ਰੌਸ਼ਨੀਆਂ ਦੇ ਤਿਉਹਾਰ ਇੱਦਾਂ ਹੀ ਚੱਲਦੇ ਰਹਿਣ, ਕਿਸੇ ਘਰ ਦੇ ਚਿਰਾਗ ਕਦੇ ਬੁਝਣ ਨਾ। ਇਹ ਸੀ ਆਪਣੇ ਘਰ ਦਾ ਮਾਹੌਲ। ਆਪਣੇ ਪਸ਼ੂ ਖੜ੍ਹੇ ਆ ਜੀ। ਅਤੇ ਤੁਹਾਨੂੰ ਕਿੱਦਾਂ ਦੀ ਲੱਗੀ ਆ ਫਾਈਨਲ ਲੁੱਕ ਆ? ਮੈਂ ਉੱਪਰ ਜਾ ਕੇ ਫਿਰ ਦੁਬਾਰਾ ਵੀਡੀਓ ਸ਼ਾਟ ਸ਼ੂਟ ਕੀਤੀ ਤੁਹਾਡੇ ਲਈ, ਅਤੇ ਆਹ ਸੀਗੀ ਆਪਣੀ ਫਾਈਨਲ ਲੁੱਕ। ਦੱਸਿਓ ਤੁਹਾਨੂੰ ਘਰ ਕਿੱਦਾਂ ਦਾ ਲੱਗਾ ਆਪਣਾ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਆਪਦਾ ਘਰ ਦਿਖਾਓ, ਸੋ ਅੱਜ ਥੋੜ੍ਹੀ ਛੋਟੀ ਜਿਹੀ ਕੋਸ਼ਿਸ਼ ਕੀਤੀ ਮੈਂ ਮਿੰਨੀ ਵਲੌਗ ਬਣਾਉਣ ਦੀ। ਸੋ ਆਹ ਲੜੀਆਂ ਮੈਨੂੰ ਬਹੁਤ ਪਿਆਰੀਆਂ ਲੱਗ ਰਹੀਆਂ ਸੀ, ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਚਲੋ ਹੁਣ ਫਿਰ ਵੀਡੀਓ ਬਣਾਉਂਦੇ ਆਪਾਂ ਦਰਸ਼ਕਾਂ ਲਈ, ਅਤੇ ਦਰਸ਼ਕਾਂ ਨੂੰ ਆਪਾਂ ਆਪਣਾ ਛੋਟਾ ਜਿਹਾ ਵਲੌਗ ਜ਼ਰੂਰ ਦਿਖਾਉਂਦੇ ਹਾਂ। ਆਹ ਦੇਖੋ ਜੀ, ਉਹ ਦਰਵਾਜ਼ਾ ਆਪਣਾ, ਉਹ ਦਰਖਤਾਂ ਦੇ ਉੱਪਰ ਥੋੜ੍ਹੀ ਜਿਹੀ।